PUNJAB ਚੁਰਾਸੀ LIVE ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਐਕਸੀਡੈਂਟ ਦੇ ਵਿੱਚ ਬਾਪੂ ਫੌਜਾ ਸਿੰਘ ਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ, ਪਰ ਉਹਨਾਂ ਦੇ ਸ਼ਾਗਿਰਦ ਕਹਿ ਲਓ, ਚੇਲੇ ਕਹਿ ਲਓ, ਉਹਨਾਂ ਵੱਲ ਵੇਖ ਕੇ ਜਿਹੜਾ ਹੈ ਦੌੜ ਲਾਣੀ ਸਟਾਰਟ ਕੀਤੀ ਤੇ ਘੋੜੀ ਤੋਂ ਵੀ ਵੱਧ ਜਿਹੜੇ ਦੌੜ ਲਗਾ ਲੈਂਦੇ ਨੇ ਬਲਵੰਤ ਸਿੰਘ ਜੀ। ਬਟਾਲਾ ਦੇ ਲਾਗੇ ਪਿੰਡ ਦੇ ਅਹ, ਰਹਿਣ ਵਾਲੇ ਨੇ ਬਲਵੰਤ ਸਿੰਘ ਜੀ। ਤਿਹੱਤਰ ਸਾਲ ਉਮਰ ਹੈ ਤੇ ਅੱਜ ਵੀ ਕਿਤੇ ਨਾ ਕਿਤੇ ਦੌੜ ਲਗਾਉਂਦੇ ਨੇ। ਪਤਾ ਨਹੀਂ ਮੂਡ ਕਿਤੇ ਤੇ ਅੰਮ੍ਰਿਤਸਰ ਨੂੰ ਭੱਜ ਜਾਂਦੇ ਨੇ, ਮੂਡ ਕਿਤੇ ਤੇ ਗੁਰਦਾਸਪੁਰ ਤੇ ਡੇਰਾ ਬਾਬਾ ਨਾਨਕ, ਕਾਫੀ ਦੌੜ ਲਗਾ ਲੈਂਦੇ ਨੇ। ਪਰ ਕਿਤੇ ਨਾ ਕਿਤੇ ਅੱਜ ਉਹਨਾਂ ਨੂੰ ਵੀ ਬੜਾ ਦੁੱਖ ਲੱਗਿਆ ਕਿ ਸਾਡੇ ਜਿਹੜੇ ਉਸਤਾਦ ਜੀ ਨੇ ਬਾਪੂ ਫੌਜਾ ਸਿੰਘ ਜੀ ਇਸ ਦੁਨੀਆ ਤੇ ਨਹੀਂ ਰਹੇ। ਗੱਲਬਾਤ ਕਰਾਂਗੇ ਉਹਨਾਂ ਨਾਲ, ਕਿੱਦਾਂ ਦਾ ਪਿਆਰ ਹੀ, ਕਿੱਦਾਂ ਦਾ ਆਸ਼ੀਰਵਾਦ ਮਿਲਿਆ ਉਹਨਾਂ ਕੋਲੋਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ?
ਜੀ ਮੇਰਾ ਬਲਵੰਤ ਸਿੰਘ ਨਾਮ ਆ।
ਬਲਵੰਤ ਸਿੰਘ ਜੀ, ਕਿੰਨੀ ਉਮਰ ਸੀ ਜਦੋਂ ਤੁਹਾਨੂੰ ਸ਼ੌਂਕ ਪੈ ਗਿਆ ਤੇ ਪਤਾ ਲੱਗਿਆ ਕਿ ਫੌਜਾ ਸਿੰਘ ਜੀ ਵੀ ਨਹੀਂ ਅਹ, ਰਹੇ ਹੈਗੇ? ਉਹ ਵੀ ਬੜੀ ਉਮਰ ਸੀਗੀ ਉਹਨਾਂ ਦੀ, ਪਰ ਉਹ ਵੀ ਕਿਤੇ ਨਾ ਕਿਤੇ ਦੌੜ ਲਗਾਉਂਦੇ ਸੀ। ਤੇ ਕਿੱਦਾਂ ਦਾ ਲੱਗਦਾ? ਪਤਾ ਤੁਹਾਡੇ ਕੋਲ ਵੀ ਆਏ ਸੀ, ਪਤਾ ਲੱਗਿਆ ਕਿ ਮਿਲ ਕੇ ਗਏ ਤੁਹਾਨੂੰ?
ਉਹ ਜੀ ਇੱਥੇ ਆਏ ਪਿੰਡ, ਮਿਲ ਕੇ ਵੀ ਗਏ ਮੈਨੂੰ, ਤੇ ਮੈਨੂੰ ਤਾਂ ਇੰਨਾ ਕੁ ਦੁੱਖ ਲੱਗਾ ਜੇ ਜੀ, ਬਹੁਤ ਜ਼ਿਆਦਾ ਦੁੱਖ ਲੱਗਾ, ਬਹੁਤ ਜ਼ਿਆਦਾ ਇੰਨਾ ਕੁ ਦੁੱਖ ਲੱਗਾ ਵਾ ਸੁਣ ਕੇ ਕਿ ਚਲੋ ਜਦੋਂ ਵੀ ਜਾਈਦਾ ਸੀ ਉੱਥੇ ਬਾਪੂ ਨੂੰ ਮਿਲੀਦਾ ਸੀ, ਤੇ ਉਹ ਪਤਾ ਲੱਗ ਜਾਂਦਾ ਸੀ ਵੀ ਬਾਪੂ ਜੀ ਇੰਗਲੈਂਡ ਤੋਂ ਆਏ ਆ, ਤੇ ਚਲੋ ਮੱਥਾ ਟੇਕ ਕੇ ਉਹਨਾਂ ਨੂੰ। ਉਹਨਾਂ ਦਾ ਸਿਰਵਾ ਹੀ ਬੜਾ ਜੀ, ਤੇ ਦਰਸ਼ਨ ਮੇਲੇ ਹੋ ਜਾਂਦੇ ਤੇ ਚੱਲ ਵਧੀਆ ਏ। ਤੇ ਆਹ ਜਿਹੜਾ ਐਕਸੀਡੈਂਟ ਨਾਲ ਮਰਿਆ ਨਾ, ਇਹ ਬਹੁਤ ਦੁੱਖ ਲੱਗਾ ਜੀ। ਹਾਲੇ ਉਸ ਤਰ੍ਹਾਂ ਬਿਮਾਰ ਪੈ ਜਾਂਦੇ ਤੇ ਕੋਈ ਗੱਲ ਨਹੀਂ ਸੀ, ਤੇ ਹੌਲੀ ਹੌਲੀ ਆਪੇ ਠੀਕ ਹੋ ਜਾਂਦੇ। ਆਹ ਜਿਹੜਾ ਅਚਾਨਕ ਹੀ ਐਕਸੀਡੈਂਟ ਨਾਲ ਮਰਿਆ ਨਾ, ਇਹ ਬਹੁਤ ਦੁੱਖ ਲੱਗਾ ਜੀ। ਹਾਂਜੀ, ਇੰਨਾ ਕੁ ਦੁੱਖ ਲੱਗਾ ਵੀ ਕਿਤੇ ਕਰਨ ਵਾਲੀ ਗੱਲ।
ਤੁਹਾਡੇ ਕੋਲ ਇੱਥੇ ਆਏ ਵੀ ਸੀਗੇ, ਪਤਾ ਲੱਗਿਆ ਇੱਥੇ ਆਏ ਵੀ ਸੀਗੇ, ਮਾਨ ਸਨਮਾਨ ਵੀ ਤੁਹਾਨੂੰ ਹਰ ਮਹੀਨੇ ਦਿੰਦੇ ਸੀਗੇ, ਬੜੀ ਸੇਵਾ ਭਾਵਨਾ ਉਹਨਾਂ ਦੇ ਕੋਲ, ਤੇ ਹਸਪੀਟਲ ਵੀ ਕਹਿੰਦੇ ਉਹਨਾਂ ਨੇ ਬਣਾਇਆ, ਪਰ ਤੁਹਾਨੂੰ ਵੀ ਹਰ ਮਹੀਨੇ ਕੋਈ ਨਾ ਕੋਈ ਮਾਨ ਸਨਮਾਨ ਦਿੰਦੇ ਸੀ।
ਦਿੰਦੇ ਹੀ ਉਹਨਾਂ ਦੇ ਬੱਚੇ ਜਿਹੜੇ ਸੀ ਮੈਨੂੰ ਘਲਾਉਂਦੇ ਆ, ਇੱਕ ਆਪਣਾ ਅਹ ਰਣਜੀਤ ਸਿੰਘ ਤੇ ਇੱਕ ਰਸਪਾਲ ਸਿੰਘ, ਮੈਨੂੰ ਬਹੁਤ ਮਾਣ ਕਰਦੇ ਰਹੇ, ਇੰਨਾ ਕੁ ਕਰਦੇ ਰਹੇ ਵੀ ਕਿਤੇ ਕਰਨ ਵਾਲੀ ਗੱਲ ਨਹੀਂ।
ਸੇਵਾ ਭਾਵਨਾ ਕਹਿੰਦੇ ਹਸਪੀਟਲ ਵੀ ਉਹਨਾਂ ਨੇ ਬਣਾਇਆ।
ਬੜੀ ਸੇ ਉਹਨਾਂ ਜੀ ਉੱਥੇ ਹਸਪੀਟਲ ਪਾਇਆ, ਫ੍ਰੀ ਸੇਵਾ ਕਰਦੇ ਆ, ਅੱਖਾਂ ਦਾ ਬਣਾਇਆ ਪ੍ਰੋਗਰਾਮ ਤੇ ਹਸਪਤਾਲ ਬਣ ਗਿਆ ਬਹੁਤ ਵਧੀਆ, ਤੇ ਅੱਖਾਂ ਜਿਹੜਾ ਮਰਜ਼ੀ ਬੰਦਾ ਬਣਾ ਸਕਦਾ ਅੱਖਾਂ ਉੱਥੇ ਜਾ ਕੇ, ਕੋਈ ਪੈਸਾ ਨਹੀਂ ਲੱਗੇ। ਤੇ ਬਾਕੀ ਜੀ ਇਹੋ ਹੀ ਆਉਂਦਾ ਮਨ ਦੇ ਵਿੱਚ ਘੜੀ ਘੜੀ ਵੀ ਐਕਸੀਡੈਂਟ ਨਾਲ ਨਹੀਂ ਬਾਪੂ ਨੇ ਮਰਨਾ, ਪਰ ਉਹਦੇ ਲਿਖੀ ਇੱਦਾਂ ਹੀ ਐਕਸੀਡੈਂਟ ਨਾਲ ਹੀ। ਤੇ ਨਹੀਂ ਤੇ ਵੇਖ ਲਓ ਇੰਨਾ ਇੱਕ ਸੌ ਚੌਦਾਂ ਸਾਲ ਦੀ ਉਮਰ ਦਾ ਤੁਰ ਨਹੀਂ ਸਕਦਾ ਬੰਦਾ, ਤੇ ਹਾਲੇ ਵੀ ਮਾਲਕ ਦੀ ਕਿਰਪਾ ਗਰਾਊਂਡਾਂ 'ਚ ਵੀ ਚੱਲ ਜਾਂਦਾ ਜੀ, ਤੁਰ ਫਿਰ ਵੀ ਲੈਂਦਾ ਜੀ। ਸੈਰ ਕਰਨ ਆਇਆ ਦੱਸਦੇ ਬਾਹਰ ਤੇ ਕਾਰ ਦੇ ਨਾਲ ਦੱਸਦੇ ਕਾਰ ਫੜੀ ਗਈ ਦੱਸਦੇ, ਇਹੋ ਕੰਮ ਕਰਨਾ ਸੀ ਮੈਂ ਉਹਨੂੰ, ਉਹ ਕਿਹੜਾ ਰੋਡ ਤੇ ਚੜਿਆ ਸੀ। ਤੇ ਬਾਕੀ ਉਹਦੀ ਕਿਸਮਤ ਚਲੋ ਹੋਇਆ ਮਾੜਾ, ਬਹੁਤ ਮਾੜਾ ਹੋਇਆ ਜੀ।
ਤੇ ਪਤਾ ਲੱਗਿਆ ਘੋੜੀ ਵੀ ਸੀਗੀ ਤੁਸੀਂ ਰੱਖੀ ਵੀ, ਘੋੜੀ ਤੋਂ ਵੀ ਵੱਧ ਜਿਹੜਾ ਤੁਸੀਂ ਦੌੜ ਲੈਂਦੇ ਸੀਗੇ, ਪਰ ਕੀ ਨਾਮ ਸੀ ਘੋੜੀ ਦਾ ਤੇ ਕਿੰਨਾ ਕੁ ਪਿਆਰ ਸੀ ਘੋੜੀ ਦੇ ਨਾਲ ਵੀ ਤੁਹਾਡਾ?
ਉਹ ਜੀ ਪੱਠੇ ਮੇਰੇ ਭਰਾ ਪਾਉਂਦੇ ਸੀ ਪੱਠੇ, ਇੱਕ ਮੇਰਾ ਉਹ ਵੀ ਵੀਰ ਹੀ ਆ ਮੇਰਾ, ਸਾਲਾ ਲੱਗਦਾ ਛੋਟਾ, ਤੇ ਪੱਠੇ ਉਹ ਪਾਉਂਦੇ ਤੇ ਆਖੇ ਮੇਰੇ ਲੱਗਦੀ ਸੀ। ਮੈਂ ਜਿੱਧਰ ਨੂੰ ਮਰਜ਼ੀ ਭਜਾ ਕੇ ਲੈ ਜਾਣਾ ਤੇ ਉਹਨਾਂ ਦੇ ਆਖੇ ਨਹੀਂ ਸੀ ਲੱਗਦੀ। ਤੇ ਨਾਂ ਉਹਦਾ ਰੱਖਿਆ ਸੀ ਮੈਂ ਸੰਨੋ। ਮੈਂ ਕਿਤੇ ਦੋਵਾਂ ਮੀਲਾਂ ਦੇ ਉੱਤੋਂ ਆਵਾਜ਼ ਮਾਰਨੀ, ਚੌਂ ਤੋਂ ਮਾਰੀ, ਜਿੱਥੋਂ ਹੀ ਤਾਂ ਮੇਰੀ ਨਜ਼ਰ ਪੈਂਦੀ ਉੱਥੋਂ ਹੀ ਤਾਂ ਆਵਾਜ਼ ਮਾਰਨੀ ਤੇ ਆਉਂਦੀ ਸੀ ਗੋਲੀ ਵਾਂਗੂ। ਤੇ ਫਿਰ ਮੈਨੂੰ ਆਖਣਾ, ਸੰਨੋ ਚੱਲ ਚੱਲੀਏ, ਦੌੜ ਲਾਉਣ ਚੱਲੀਏ। ਆਖੀ ਪੂਰੀ ਮੰਨਦੀ ਸੀ ਮੇਰੀ, ਬੜਾ ਉਹਨੂੰ ਮੈਂ ਸਤਿਕਾਰ ਮੇਰਾ ਬੜਾ ਕਰਦੀ ਸੀ ਉਹ। ਤੇ ਉਹ ਤੇ ਹੁਣ ਕਰੰਟ ਲੱਗ ਗਿਆ ਉਹਨੂੰ ਘਰ, ਤੇ ਤਾਰ ਜਾਂਦੀ ਸੀ ਲਾਗੇ ਲਾਗੇ, ਉਹਨੇ ਮੂੰਹ 'ਚ ਪਾ ਕੇ ਤੇ ਟੁੱਕਦੀ ਰਹੀ ਕਿਤੇ ਰਾਤ ਬਾਰਾਂ ਇੱਕ ਵਜੇ ਨਾਲ ਕਿਤੇ ਕਰੰਟ ਲੱਗ ਗਿਆ। ਤੇ ਇੱਥੇ ਬਾਪੂ ਜੀ ਆਏ ਨੇ, ਬਾਪੂ ਜੀ ਆਣ ਕੇ ਆਂਦੇ ਵੀ ਬਲਵੰਤ ਤੇਰੀ ਘੋੜੀ ਕਿੱਥੇ ਆ? ਮੈਂ ਬਾਪੂ ਜੀ ਘੋੜੀ ਆ ਜਾਂਦੀ ਆ। ਆਂਦਾ ਆਵਾਜ਼ ਮਾਰ ਹਾਂ ਭਲਾ ਕਿੱਥੇ ਆ ਘੋੜੀ? ਮੈਂ ਬਾਪੂ ਜੀ ਘੋੜੀ ਤਾਂ ਇੱਥੋਂ ਦੋ ਚਾਰ ਕਿੱਲੇ ਲਾਂਭੇ ਆ। ਪਰ ਮੈਂ ਮੁੰਡਿਆਂ ਨੂੰ ਆਖਿਆ, ਮੈਂ ਕਿਹਾ ਜਾ ਰਾਹ ਦੇ ਵਿੱਚੋਂ ਨਾ ਨਿਆਣੇ ਹਟਾ ਦੇ, ਇਹਨੇ ਜੇ ਮੈਂ ਆਵਾਜ਼ ਮਾਰਤੀ ਤੇ ਇਹਨੇ ਆਉਣਾ ਬੜੀ ਗੋਲੀ ਵਾਂਗੂ ਜੇ, ਤੇ ਇਹ ਨਾ ਹੋਵੇ ਭੈਣਿਆ ਕਿਤੇ ਨਿਆਣਾ ਕਿਤੇ ਛੱਟ ਪੇਟ ਲੱਗ ਜੇ ਨਿਆਣੇ ਨੂੰ। ਤੇ ਮੈਂ ਦੋ ਤਿੰਨ ਮੁੰਡੇ ਗਾਂਹ ਘਲਾਏ ਇੱਧਰ ਰਾਹ ਵੱਲ ਨੂੰ, ਤੇ ਫਿਰ ਮੈਂ ਆਵਾਜ਼ ਮਾਰੀ, ਫਿਰ ਆਈ ਗੋਲੀ ਗੋਲੀ ਵਾਂਗੂ ਆਈ ਗੇ, ਤੇ ਗਲੀਆਂ ਵੀ ਡੱਕਤੀਆਂ ਵੀ ਇੱਧਰੋਂ ਦੀ ਘੋੜੀ ਨੇ ਆਉਣਾ ਜੇ। ਕਈ ਤੇ ਇਤਰਾਜ਼ ਹੀ ਕਰਦੇ ਸੀ ਵੀ ਯਾਰ ਇਹ ਕਿਹੋ ਜਿਹਾ ਬੰਦਾ ਵਾ। ਕਈ ਵਾਰ ਮੇਰੇ ਨਾਲ ਇੱਥੇ ਝੜਪ ਵੀ ਹੋ ਜਾਂਦੀ ਰਹੀ ਆ, ਆਂਦੇ ਪੈਲੀਆਂ 'ਚ ਭਜਾਇਆ ਕਰ ਜਾ ਕੇ। ਮੈਂ ਯਾਰ ਮੇਰੇ ਕੋਲ ਸੱਜਣ ਆਏ, ਮੇਰੇ ਕੋਈ ਰਿਸ਼ਤੇਦਾਰ ਆਏ ਆ, ਤੇ ਕੀ ਹੋਇਆ ਜੇ ਮੈਂ ਇੱਕ ਦਿਨ ਆਵਾਜ਼ ਮਾਰ ਲਈ ਆ ਤੇ ਕੋਈ ਆਖਤ ਨਹੀਂ ਆ ਗਈ। ਤੇ ਉਹ ਫਿਰ ਮੁੜ ਕੇ ਮੇਰੇ ਨਾਲ ਨਹੀਂ ਦੋ ਤਿੰਨ ਮਹੀਨੇ ਕੋਈ, ਤੇ ਮੁੜ ਕੇ ਆਪੇ ਕੂੰਡਿਆ ਵੇ ਮੁੜ ਕੇ।
ਕਿਤੇ ਨਾ ਕਿਤੇ ਯਾਦ ਆਉਂਦੀ ਹੈ।
ਮੈਂ ਨਾ ਸੰਨੋ ਦੀ ਇੰਨੀ ਕੁ ਯਾਦ ਆਈ, ਮੈਂ ਦੋ ਤਿੰਨ ਮਹੀਨੇ ਰੋਟੀ ਨਹੀਂ ਖਾਧੀ ਰੱਜ ਕੇ, ਇੰਨੀ ਕੁ ਯਾਦ ਆਈ, ਇੰਨਾ ਪਿਆਰ ਸੀ। ਤੇ ਇੱਥੇ ਆਏ ਬਾਪੂ ਜੀ, ਆਖਣ ਲੱਗੇ ਵੀ ਲਿਆ ਹਾਂ ਘੋੜੀ। ਮੈਂ ਲੈ ਆਉਂਦੇ ਜੀ। ਤੇ ਭਜਾ ਕੇ ਵੇਖਿਆ ਘੋੜੀ ਨੂੰ, ਆਂਦਾ ਵੀ ਬਲਵੰਤ ਘੋੜੀ ਤੇਰੀ ਬਹੁਤ ਵਧੀਆ, ਬਹੁਤ ਵਧੀਆ ਘੋੜੀ ਆ, ਪਰ ਇਹਦੇ 'ਚ ਸਾਹ ਪ੍ਰਾਣ ਨਹੀਂ ਓ। ਮੈਂ ਬਾਪੂ ਜੀ ਮੈਂ ਸਾਹ ਪ੍ਰਾਣ ਤੇ ਇਹਦਾ ਭਜਾ ਭਜਾ ਕੇ ਡਾਊਨ ਕਰਤਾ, ਤੇ ਸਾਹ ਬਣਾ ਇਹਦੀਆਂ ਪਛੜੀਆਂ ਦੀਦੀਆਂ ਵੀ ਭਜਾ ਦੇ ਜਿਹੜਾ ਮਰਜ਼ੀ, ਭਜਾ ਕੇ ਵੇਖ ਲੈ, ਮੈਂ ਕਿਹਾ ਜਿਹੜਾ ਮਰਜ਼ੀ। ਤੇ ਇਹਨੂੰ ਮੈਂ ਬੜਾ ਤਾਕ ਕੀਤਾ ਵਾ। ਤੇ ਬਾਕੀ ਹੁਣ ਮੇਰਾ ਦਿਲ ਨਹੀਂ ਕਰਦਾ। ਮੈਨੂੰ ਇੱਕ ਦੋ ਕੰਪਨੀਆਂ ਵਾਲੇ ਵੀ ਆਂਦੇ ਸੀ, ਬਲਵੰਤ ਸਿੰਘ ਤੈਨੂੰ ਘੋੜੀ ਲੈ ਦਿੰਦੇ ਆ, ਆਪਣੇ ਲੁਧਿਆਣੇ ਵੀ ਆਂਦੇ ਸੀ ਤੇ ਘੋੜੀ ਲੈ ਦਿੰਦੇ ਤੈਨੂੰ। ਮੈਂ ਨਹੀਂ, ਮੈਂ ਨਹੀਂ ਜੀ, ਹਾਲੇ ਨਹੀਂ ਮੈਂ ਰੱਖਣੀ।
ਤੇ
ਦੌੜ ਵੀ ਕਹਿੰਦੇ ਉਹਦੇ ਨਾਲ ਲਾਈ ਤੇ ਉਹਨਾਂ ਤੋਂ ਵੀ ਵੱਧ ਤੁਸੀਂ ਦੌੜੇ।
ਮੈਂ ਬਹੁਤ ਭੱਜਿਆ ਜੀ, ਉਦੋਂ ਮੈਂ ਗਾੜੀ ਲੰਘ ਜਾਂਦਾ ਰਿਹਾ। ਆ ਸੌ ਦੋ ਸੌ ਮੀਟਰ ਭੱਜਣਾ ਨਾ ਤੇ ਪੂਰੀ ਤੇਜ਼ ਭੱਜਦੇ ਰਿਹਾ। ਸੌ ਦੋ ਸੌ ਮੀਟਰ ਦੇ ਵਿੱਚ ਮੈਂ ਲੰਘ ਜਾਂਦਾ ਰਿਹਾ ਗਾੜੀ। ਮੈਂ ਲੰਘਣਾ ਇਸ ਤਰ੍ਹਾਂ ਵਾ ਤੇ ਉਹਨੂੰ ਮੈਂ ਆਖਣਾ ਮਾਰਨੀ ਮੈਂ ਪਟਾਂ ਦੇ ਥਾਪੀ ਉਹਦੇ ਤੇ ਚੱਲ ਸ਼ਨੋ ਉੱਠ ਜਾ। ਜਿਹੜਾ ਚਿਰ ਉਹਨਾਂ ਨੇ ਤਿਆਰ ਹੋਣਾ, ਓਨਾ ਚਿਰ ਮੈਂ ਪੰਜ ਸੱਤ ਕਦਮਾਂ ਗਾਂਹ ਨਿਕਲ ਜਾਂਦਾ ਰਿਹਾ। ਫੇਰ ਜਿੱਥੋਂ ਇੰਨੀ ਸਪੀਡ ਸੀ ਉਹਦੀ, ਫੇਰ ਮੈਨੂੰ ਆਣ ਕੇ ਤੇ ਮੈਨੂੰ ਹਿੱਕ ਮਾਰਦੀ ਹੁੰਦੀ ਸੀ ਨਾਲ ਮਿਲ ਕੇ ਨਾ, ਤੇ ਪੂਰੀ ਹਿੱਕ ਮਾਰਨੀ ਆਉਂ ਕਰਕੇ। ਉਹ ਫੇਰ ਮੈਨੂੰ ਉਹਨੂੰ ਮੈਂ ਆਖਣਾ ਵੀ ਤੂੰ ਇਸ ਤਰ੍ਹਾਂ ਨਾ ਕਰਿਆ ਕਰ, ਮੇਰੇ ਚੂੜੇ ਚਾਲੇ ਤੋੜੇਂਗੀ। ਤੇ ਬੜੀ ਬਹੁਤ ਚੰਗੀ ਘੋੜੀ ਸੀ।
ਸੋ ਬਲਵੰਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਨਵੀਂ ਜਨਰੇਸ਼ਨ ਨੂੰ, ਨਵੀਂ ਪੀੜ੍ਹੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇੰਨੀ ਉਮਰ ਦੇ ਵਿੱਚ, ਤਿਹੱਤਰ ਸਾਲ ਦੀ ਉਮਰ ਦੇ ਵਿੱਚ ਦੌੜ ਲਗਾਉਂਦੇ ਹੋ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਤੁਸੀਂ ਅੱਜ ਤੱਕ ਨਸ਼ਾ ਵੀ ਨਹੀਂ ਕੀਤਾ?
ਮੈਂ ਤੇ ਜੀ ਉਹਨਾਂ ਨੂੰ ਇਹੋ ਆਖੂੰਗਾ ਵੀ ਨਸ਼ੇ ਤੋਂ ਰਹਿਤ ਹੋ ਜਾਓ, ਖਿਡਾਰੀ ਬਣੋ, ਪੜ੍ਹ ਲਿਖ ਕੇ ਪੜ੍ਹੋ ਵੀ ਜ਼ਰੂਰ। ਮੈਂ ਬੱਚਿਆਂ ਨੂੰ ਆਖਦੇ ਜਿਹੜੇ ਦਸ ਗਿਆਰਾਂ ਬਾਰਾਂ ਸਾਲ ਦੇ ਆ, ਉਹਨਾਂ ਆਖਿਆ ਪੜ੍ਹਾਈ ਜ਼ਰੂਰੀ ਜੇ, ਤੇ ਪੜ੍ਹਾਈ ਦੇ ਨਾਲ ਨਾਲ ਵੀ ਕੋਈ ਉਹ ਗੇਮ ਰੱਖੋ। ਤੇ ਬੜਾ ਸਤਿਕਾਰ ਦੁਨੀਆ ਕਰਦੀ ਵੇਖ ਕੇ ਖਿਡਾਰੀ ਵੱਲ। ਤੇ ਮੈਨੂੰ ਤਾਂ ਪਹਿਲਾਂ ਆਂਹਦੇ ਹੁੰਦੇ ਸ਼ਦਾਈ ਹੋ ਗਿਆ, ਜਦੋਂ ਮੈਂ ਸੜਕ ਤੇ ਜਾਂਦਾ ਨਾ ਦੌੜ ਲਾਉਣ, ਤੇ ਆਂਹਦੇ ਸ਼ਦਾਈ ਹੋ ਗਿਆ ਵਾ। ਮੈਂ ਚਲੋ ਠੀਕ ਆ ਜੀ। ਤੇ ਹੁਣ ਮਾਲਕ ਦੀ ਕਿਰਪਾ ਵੇਖੋ, ਦੌੜ ਲਾਈ ਦੀ, ਆਪਣਾ ਸਰੀਰ ਫਿੱਟ ਫਾਟ ਰੱਖਿਆ।
ਹਾਂਜੀ, ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਬਲਵੰਤ ਸਿੰਘ ਹੋਣਾਂ ਨੇ ਕਿ ਤੁਸੀਂ ਵੀ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੋ ਤੇ ਪੜ੍ਹ ਲਿਖ ਕੇ ਉਹਨਾਂ ਦਾ ਨਾਮ ਰੋਸ਼ਨ ਕਰੋ ਤੇ ਨਾਲ ਦੀ ਨਾਲ ਦੌੜ ਵਾਲੇ ਪਾਸੇ ਵੀ ਧਿਆਨ ਦਿਵੋ, ਗੇਮ ਵਾਲੇ ਪਾਸੇ ਧਿਆਨ ਦਿਓ, ਜਿਮ ਵਾਲੇ ਪਾਸੇ ਧਿਆਨ ਦਿਓ, ਤਾਂ ਕਿ ਤੁਹਾਡਾ ਸਰੀਰ ਵੀ ਜਿਹੜਾ ਹੈ ਸਹੀ ਰਵੇ। ਆਪਾਂ ਗੱਲਬਾਤ ਕੀਤੀ ਹੈ ਜੇ ਬਲਵੰਤ ਸਿੰਘ ਨਾਲ, ਬੜਾ ਦੁੱਖ ਲੱਗਿਆ ਉਹਨਾਂ ਨੂੰ ਕਿ ਅੱਜ ਦੁਨੀਆ ਤੇ ਨਹੀਂ ਰਹੇ ਬਾਪੂ ਫੌਜਾ ਸਿੰਘ ਜੀ। ਬੜਾ ਦੁੱਖ ਲੱਗਿਆ ਉਹਨਾਂ ਨੂੰ, ਮਿਲ ਕੇ ਗਏ, ਆਪਣਾ ਆਸ਼ੀਰਵਾਦ ਵੀ ਦਿੰਦੇ ਆ, ਹਰ ਮਹੀਨੇ ਉਹਨਾਂ ਨੂੰ ਮਾਨ ਸਨਮਾਨ ਵੀ ਦਿੰਦੇ ਸੀ, ਪਰ ਕਿਤੇ ਨਾ ਕਿਤੇ ਅੱਜ ਬੜਾ ਦੁੱਖ ਲੱਗਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ PUNJAB ਚੁਰਾਸੀ LIVE, Lucky Rajput.